ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਮ੍ਰਿਤਸਰ ਦੇ ਸੀਸ ਸਾਹਿਬਾਨ ਸਮੂਹ ਮਜਬੂਤ ਸਿੱਖ ਕਵਾਲਵਿਕ ਸਮਾਜ ਨੇ ਇੱਕ ਸਾਂਝਾ ਪ੍ਰੋਟੋਕੋਲ ਤਿਆਰ ਕੀਤਾ ਹੋਇਆ ਹੈ ਉਹਦੇ ਵਿੱਚ ਸਾਡੀ ਇੱਕ ਮੰਗ ਆ ਬਹੁਤ ਸਮੇਂ ਤੋਂ ਸਮੇਂ ਸਮੇ ਸਰਕਾਰਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਦੀਆਂ ਕਿ ਗਰੀਬ ਲੋਕਾਂ ਨੂੰ ਪੰਜ-ਪੰਜ ਮਰਲੇ ਦੇ ਪਲਾਟ ਤੇ ਜਿਹੜੇ ਲਾਲ ਕੀਤੇ ਅੰਦਰ ਜਿਹੜੇ ਸਾਡੇ ਮਕਾਨ ਆ ਉਹਨਾਂ ਦੇ ਦਸਤੀਆਂ ਪੱਕੀਆਂ ਕੀਤੀਆਂ ਜਾਣ ਲੇਕਿਨ ਇਹ ਸਿਰਫ ਗੱਲਾਂ ਦਾ ਖੜਾ ਕੀਤਾ ਜਾਂਦਾ ਹੈ ਅੱਜ ਇਸ ਚੀਜ਼ ਨੂੰ ਲੈ ਕੇ ਮਜਬੀ ਸਿੱਖ ਸਮਾਜ ਤੇ ਵਾਰਦਿਕ ਸਮਾਜ ਹੁਣ ਚਿੰਤਤ ਹੋਇਆ ਹੈ ਤੇ ਅੱਜ ਉਹਨਾਂ ਨੇ ਇਹ ਸਾਂਝਾ ਫਰੰਟ ਤਿਆਰ ਕੀਤਾ ਹੈ ਔਰ ਇਹ ਨਿਰੰਤਰ ਸਾਡੀਆਂ ਟੀਮਾਂ ਜਿਹੜੀਆਂ ਪੰਜਾਬ ਲੈਵਲ ਦੇ ਅਲੱਗ-ਅਲੱਗ ਡੀਸੀ ਸਹਿਬਾਨ ਨੂੰ ਇਹ ਮੰਗ ਪੱਤਰ ਇੱਕ ਵਾਰੀ ਦੇਰੂ ਦੇਣਗੀਆਂ ਔਰ ਦੂਜੀ ਗੱਲ ਮੈਂ ਕਹਿ ਦੋਣਾ ਚਾਹੁੰਦਾ ਵਾਂ ਇਸ ਵੇਲੇ ਮਜੂਦਾ ਜਿਹੜੇ ਸੀਐਮ ਸਾਹਿਬਾ ਪੰਜਾਬ ਦੇ ਇਹ ਦੇਖੋ ਤੁਹਾਡੇ ਤੋਂ ਪਹਿਲਾਂ ਵੀ ਸੀਐਮ ਸਾਹਿਬ ਆਏ ਨੇ ਤੇ ਉਹਨਾਂ ਨੇ ਸਾਨੂੰ ਮਿੱਠੀਆਂ ਗੋਲੀਆਂ ਤੇ ਘਟਾਲ ਦਿੱਤਾ ਅੱਜ ਤੱਕ ਮਜ਼ਦੂਰ ਵਰਗ ਨੇ ਖਾਸ ਕਰਕੇ ਮਜਬੀ ਸਿੱਖ ਵਾਰਦਿਕ ਸਮਾਜ ਨੇ ਕਦੇ ਵੀ ਰੋਡ ਜਾਮ ਨਹੀਂ ਕੀਤੇ ਆਪਣੇ ਹੱਕਾਂ ਦੇ ਕਿ ਆਪਣੇ ਕੰਮਾਂ ਦੇ ਵਿੱਚ مشغول ਰਹਿੰਦੇ ਨੇ ਆਪਣੀ ਰੋਜ਼ ਦੀ ਮੁਸਕਤ ਲਈ ਲੇਕਿਨ ਸਾਨੂੰ ਵੀ ਹੁਣ ਮਜਬੂਰ ਹੋਣਾ ਪੈਣਾ ਜੇਕਰ ਸਾਡੀਆਂ ਇਹ ਮੰਗਾਂ ਨਾ ਮੰਨੀਆਂ ਸੀਐਮ ਸਾਹਿਬ ਤੁਸੀਂ ਇਨ੍ਹਾਂ ਗਰੀਬ ਵੱਲਾਂ ਗਰੀਬ ਲੋਕਾਂ ਵੱਲ ਧਿਆਨ ਦਿਓ ਇਹ ਨਾ ਹੋਵੇ ਅੱਜ ਤੱਕ ਮੇਰੇ ਖਿਆਲ ਦੇ ਨਾਲ ਸੀਐਮ ਸਾਹਿਬ ਬਾਹਰ ਖੜੀ ਕਰਕੇ ਕਹਿ ਦਣ ਕਿ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ ਆਮ ਆਦਮੀ ਪਾਰਟੀ ਇਹਨਾਂ ਨੇ ਇੱਕ ਵੀ ਮੀਟਿੰਗ ਕਦੇ ਮਜ਼ਦੂਰ ਵਰਗ ਨਾਲ ਕੀਤੀ ਹੋਵੇ ਨੰਗ ਸਿੰਘ ਜਥੇਬੰਦੀਆਂ ਨੇ ਕੀ ਕੀਆਂ ਹੋਣ ਹਾਂ ਜਦੋਂ ਕੋਈ ਹੋਰ ਨਕਾਰਨਾ ਪਾੜ ਕੇ ਪੈਂਦਾ ਤੇ ਫਿਰ ਤੇ ਭਾਵੇਂ ਕੋਈ ਸਮਾਜ ਦਾ ਮੀਟਿੰਗ ਲੇਕਿਨ ਅੱਜ ਤੱਕ ਮذਬੀ ਸਿੱਖ ਸਮਾਜ ਨਾਲ ਇਸ ਮੰਤਰੀ ਨੇ ਇੱਕ ਵੀ ਮੀਟਿੰਗ ਜਿਹੜੀ ਨਾ ਨਾ ਕੀਤੀ ਤੇ ਨਾ ਇਹਨਾਂ ਨੇ ਮناسب ਸਮਝਿਆ ਕਿਹੜਾ ਮੰਤਰੀ ਜੀ ਕਿਹੜਾ ਮੰਤਰੀ ਜੇਕਰ ਜੇ ਤੁਸੀਂ ਇਹਨਾਂ ਦੀਆਂ ਮੰਗਾਂ ਨੂੰ ਜਾਇਜ਼ ਨਾ ਮੰਨਦੇ ਹੋਏ ਇਹਨਾਂ ਤੇ ਧਿਆਨ ਨਾ ਦਿੱਤਾ ਤੇ ਇਹ ਇਹ ਜਿਹੜੀ ਸਮਾਜ ਆ ਮذਬੀ ਸਿੱਖ ਸਮਾਜ ਇਹਨਾਂ ਨੇ ਵੀ ਤੁਹਾਡੇ ਵੱਲ ਪਿੱਠ ਕਰ ਦੇਣੀ ਆ ਇਹ ਨਾ ਹੋਵੇ ਕਿ ਬਾਅਦ ਵਿੱਚ ਤੁਹਾਨੂੰ ਉਸ ਇਹਨਾਂ ਦੇ ਦਰਵਾਜ਼ੇ ਖੜਕਾਓ ਤੇ ਬਾਅਦ ਵਿੱਚ ਇਹ ਤੁਹਾਨੂੰ ਦਰਵਾਜ਼ੇ ਵੀ ਨਾ ਖੋਲਣ ਇਸ ਕਰਕੇ ਉਸ ਤੋਂ ਪਹਿਲਾਂ ਪਹਿਲਾਂ ਸੀ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਨੂੰ ਉਮੀਦ ਕਰਦੇ ਆ ਇੱਕ ਆਸ ਰੱਖਦੇ ਆ ਕਿ ਬਹੁਤ ਜਲਦ ਤੁਸੀਂ ਮਜਬੀ ਸਿੱਖ ਸਮਾਜ ਦੇ ਆਗੂਆਂ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਨੂੰ ਸਾਂਝਾ ਕਰ ਲਈ ਇੱਕ ਮੀਟਿੰਗ ਸੱਦੀ ਕੋਈ ਟਾਈਮ ਟੇਬਲ ਦਿੱਤਾ ਗਿਆ ਜੀ ਆਹ ਦੇਖੋ ਜੀ ਉਹਨਾਂ ਨੇ ਤਾਂ ਆਪਣੀ ਡਿਊਟੀ ਜੇ ਨਹੀਂ ਕਰਦੀ ਉਹ ਕਹਿੰਦੇ ਮਾ ਕੋਈ ਕੰਮ ਹੋ ਰਿਹਾ ਪਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ 2-4 ਪਿੰਡ ਆ 24 ਪਿੰਡਾਂ ਨੂੰ ਉਹਨਾਂ ਨੂੰ ਜਿਹੜੇ ਆ ਉਹ ਲਾਲ ਲਕੀ ਦੇ ਅੰਦਰ ਜਿਹੜੇ ਪਿੰਡੇ ਉਹਨਾਂ ਨੂੰ ਕਾਰਡ ਜਿਸ਼ ਕਰਦੇ ਆ ਇਕੱਲਾ ਮੰਗ ਪੱਤਰ ਮੰਗ ਤੱਕ ਪੱਤਰ ਤੱਕ ਸੀਮਿਤ ਰਹੇਗਾ ਕਿ ਅੱਗੇ ਮਿੱਤਰ ਪਰੇ ਕੀ ਆਉਣ ਵਾਲੇ ਸਮੇਂ ਦਾ ਪਤਾ ਲੱਗ ਜੇਗਾ ਪਹਿਲੀ ਗੱਲ ਅੱਜ ਤੱਕ ਮਜਬੀ ਸਿੱਖ ਸਮਾਜ ਨੇ ਆਪਣੀ ਕੋ ਮੰਗ ਰੱਖੀ ਨਹੀਂ ਲੇਕਿਨ ਸਾਨੂੰ ਮੰਗਾਂ ਮਨਾਉਣੀਆਂ ਵੀ ਹੁੰਦੀਆਂ ਵਾ ਤੇ ਹੱਕ ਲੈਣੇ ਵੀ ਹੁੰਦੇ ਆ ਤਗੜ ਉਹ ਕਵਰ ਕਰ ਦੇਦੇ ਉਹ ਦੀ ਮੇਰੇ ਭਰਾਵਾਂ ਸੋ ਅੱਜ ਸਭ ਤੋਂ ਵੱਧ ਜੱਦਵੰਦੀਆਂ ਵੱਲੋਂ ਅਫਸਰਾਂ ਨਾਲ ਮੀਟਿੰਗ ਕੀਤੀ ਗਈ ਹੈ ਉਸ ਮੀਟਿੰਗ ਦੇ ਵਿੱਚ ਡਿਪਟੀ ਕਮਿਸ਼ਨਰ ਸਾਹਿਬਾ ਸ਼ਾਖੀ ਸ਼ਾਨੀ ਨੇ ਜੋ ਮੀਟਿੰਗ ਦੇ ਵਿੱਚ ਸਾਰੀਆਂ ਜਨਤਕ ਜੱਥੇਬੰਦੀਆਂ ਦੇ ਆਗੂ ਸਹਿਬਾਨ ਉਹਨਾਂ ਦੇ ਨਾਲ ਜਿਹੜੇ ਵਿਚਾਰ ਕੀਤੇ ਆ ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਹੈ ਕਿ ਆਉਣ ਵਾਲੇ 1-2 ਮਹੀਨਿਆਂ ਦੇ ਅੰਦਰ-ਅੰਦਰ ਜਿਹੜੇ ਲਾਲ ਲਕੀਰ ਦੇ ਅੰਦਰ ਆਉਣ ਵਾਲੀ ਜਗ੍ਹਾ ਹੈ ਉਹਨਾਂ ਨੂੰ ਭਾਈ ਉਹ ਜਿਹੜੇ ਕਾਰਡ ਦੇ ਰਹੇ ਆ ਜਿਹਨੂੰ ਆਪਾਂ ਰਜਿਸਟਰੀ ਬੋਲਦੇ ਆ ਰਜਿਸਟਰੀ ਦੇ ਕਾਰਡ ਜਿਹੜੇ ਆ ਉਹ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਦਿੱਤੇ ਜਾ ਰਹੇ ਨੇ ਅਸੀਂ ਉੱਥੇ ਸਵਾਲ ਕੋਟਾਪ ਕੀਤੇ ਆ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਐਡੇ ਟਾਈਮ ਜ਼ਰੂਰਤ ਹੈ ਜੇ ਘਰਾਂ ਦੀਆਂ ਛੱਤਾਂ ਬਦਲਣ ਦੀ ਕੋਈ ਲੋਕ ਅਜੇ ਨੇ ਜਿਨ੍ਹਾਂ ਦੀਆਂ ਕਾਨਿਆਂ ਦੀਆਂ ਛੱਤਾਂ ਨੇ ਬਾਲਿਆਂ ਦੀਆਂ ਛੱਤਾਂ ਨੇ ਉਹ ਆਉਣ ਦੀ سپورਟ ਜਿਹੜੇ ਬਦਲੇ ਜਾ ਸਕਦੇ ਆ ਡੀਸੀ ਸਾਹਿਬ ਨੇ ਸਾਨੂੰ ਇਸ ਗੱਲ ਦਾ ਭਰੋਸਾ ਦਿੱਤਾ ਮੈਂ ਜਨਤਕ ਜਥੇਬੰਦੀਆਂ ਤੇ ਵਾਸ਼ਵਾਖ ਪਿੰਡਾਂ ਦੇ ਜ਼ਿੰਮੇਵਾਰ ਵੀਰਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਜੇਕਰ ਪ੍ਰਸ਼ਾਸਨ ਦੇ ਅਧਿਕਾਰੀ ਕਿਸੇ ਰਕਮ ਦੀ ਕੋਈ ਬਲਾਕ ਲੈਵਲ ਤੇ ਅਨਾਂਕਾਨੀ ਕਰਦੇ ਆ ਵੀਡੀਓ ਲੈਵਲ ਤੇ ਜਾਂ ਪੰਚਾਇਤ ਸੈਕਟਰੀ ਦੇ ਲੈਵਲ ਤੇ ਤੇ ਉਥੇ ਆਪ ਜਥੇਬੰਦੀਆਂ ਦੇ ਜਿਹੜੇ ਆਗੂ ਆ ਉਹ ਦਖਲਅੰਦਾਜ਼ੀ ਕਰਕੇ ਉਹਨਾਂ ਲੋਕਾਂ ਨੂੰ ਆਉਣ ਦੀ ਸਪੋਰਟ ਜਿਹੜੀ ਸਹੂਲਤ ਹੈ ਉਹ ਦਿੱਤੀ ਜਾ ਸਕਦੀ ਹੈ ਤੋ ਕਿ ਡੀਸੀ ਸਾਹਿਬ ਜਿਹੜੇ ਨੇ ਉਹਨਾਂ ਨੇ ਸਾਡੀ ਮੀਟਿੰਗ ਦੇ ਵਿੱਚ ਇਹ ਸ਼ਬਦ ਜਿਹੜੇ ਸਾਡੇ ਨਾਲ ਉਹਨਾਂ ਨੇ ਸਾਂਝੇ ਕੀਤੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਇਸ ਗੱਲ ਤੋਂ ਭੱਜਦੀ ਹੈ ਤੇ ਮੈਂ ਸਾਰੀਆਂ ਜਨਤਕ ਜਥੇਬੰਦੀਆਂ ਦੇ ਨਮੈਂਦਿਆਂ ਨੂੰ ਤੇ ਆਗੂ ਸਹਿਬਾਨ ਤੇ ਪਿੰਡਾਂ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਤਗੜਿਓਂ ਕੇ ਲਾਂਬੰਦ ਹੋਈਏ ਇਹ ਮੰਂਜਲ ਸਾਡੀ ਜਿਹੜੀ ਹੈ ਇਹ ਬਿਲਕੁਲ ਸਾਡੇ ਨਜ਼ਦੀਕ ਹੈ ਦੂਰ ਨਹੀਂ ਹੈ ਪਰ ਗੱਲ ਕਿੱਥੇ ਜੇ ਖੜੀ ਹੈ ਕਿ ਸਾਡੀ ਇਕਤਾ ਦੀ ਲੋੜ ਹੈ ਸਰਕਾਰਾਂ ਸਾਨੂੰ ਸਹੂਲਤਾਂ ਦੇ ਰਹੀਆਂ ਨੇ ਪਰ ਸਾਡੇ ਕੋਲੋਂ ਸਹੂਲਤਾਂ ਜਿਹੜੀਆਂ ਉਥੋਂ ਤੱਕਰ ਪਹੁੰਚਿਆ ਨਹੀਂ ਜਾ ਰਿਹਾ ਸੋ ਅੱਜ ਦੀ ਬੇਨਤੀ ਮੈਂ ਇਹੀ ਕਰਦੀ ਚਾਹੁੰਦਾ ਸਮੂਹ ਜੱਥੇਬੰਦੀਆਂ ਨੂੰ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਤੇ ਜਨਤਕ ਜੱਥੇਬੰਦੀਆਂ ਦੇ ਸਰਮੌਰ ਆਗੂ ਭਾਈ ਸਾਹਿਬ ਭਾਈ ਜੋਗਾ ਸਿੰਘ ਜੀ ਵਡਾਲਾ ਉਹਨਾਂ ਦਾ ਔਰ ਉਹਨਾਂ ਦੀ ਪੂਰੀ ਜਥੇਬੰਦੀ ਪੂਰੀ ਟੀਮ ਦਾ ਕਿਉਂਕਿ ਜਿਨ੍ਹਾਂ ਨੇ ਸੱਦਾ ਦੇ ਕੇ ਸਾਰਿਆਂ ਨੂੰ ਇਕੱਤਰ ਕਰਕੇ ਤੇ ਇਹ ਜਿਹੜੀ ਸਾਡੀ ਮੌਜੂਦਾ ਪੰਜਾਬ ਤੇ ਸੈਂਟਰ ਦੀ ਸਰਕਾਰ ਉੰਬ ਕਰਨੇ ਨੀਂਦੀ ਸੁੱਤੀ ਹੋਈ ਹੈ ਉਹਨਾਂ ਨੂੰ ਠੋਣ ਦਾ ਪ੍ਰਾਲਾ ਕੀਤਾ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਭਾਈ ਜੀ ਤਪੇ ਦਾਸਮਾ ਕਲਪਰਜੀਤ ਸਿੰਘ ਸਰੂਰਤਾਂ ਅੱਜ ਸਮ ਲਗ ਲਗ ਜਥੇ ਬੰਦਿਆਂ ਦੇ ਜਿਹੜੇ ਆਗੂ ਸੀ ਉਹ ਸਮਾਜ ਨਾਲ ਜੁੜੇ ਹੋਏ ਦੋ অতি ਜ਼ਰੂਰੀ ਮੁੱਦਿਆਂ ਨੂੰ ਲੈ ਕੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀ ਉਹ ਮੁੱਦੇ ਸਨ ਨੰਬਰ 1 ਤੇ ਇਹ ਲਾਲ ਲਕੀਰ ਵਾਲਾ ਮਸਲਾ ਤੇ ਦੂਜਾ ਸੀ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ 5-5 ਮਰਲੇ ਪਲਾਟ ਦੇਣ ਦਾ ਕਿਉਂਕਿ 16 12 2016 ਦੇ ਵਿੱਚ ਇੱਕ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਜਿਹੜੇ ਲਾਲ ਕਿਰੰਦਰ ਮਕਾਨ ਹੁੰਦੇ ਨੇ ਉਹਨਾਂ ਨੂੰ ਪ੍ਰਮਾਣ ਪੱਤਰ ਦਿੱਤੇ ਜਾਣਗੇ ਤੇ ਉਹਨਾਂ ਨੂੰ ਮਾਲਕ ਬਣਾਇਆ ਜਾਵੇਗਾ ਉਸ ਤੋਂ ਬਾਅਦ ਵਿੱਚ ਚਰਨਜੀਤ ਸਿੰਘ ਚੰਨੀ ਦੇ ਮੁੱਖ ਮੰਤਰੀ ਜਦੋਂ ਬਣੇ ਨੇ ਉਹਨਾਂ ਨੇ ਵੀ ਇਹ ਐਲਾਨ ਕੀਤਾ ਕਿ ਜਿਹੜੇ ਲਾਲ ਕਿਰੰਦਰ ਨੇ ਉਹਨਾਂ ਨੂੰ ਰਜਿਸਟਰ ਨਾ ਕਰਕੇ ਦਿੱਤੇ ਜਾਣੀਆਂ ਜਾਂਦੀਆਂ ਪਰ ਇਹ ਠੰਡੇ ਬਸਤੇ ਦੇ ਵਿੱਚ ਪੈ ਗਿਆ ਸਿਰਫ ਸਬਜ ਬਾਗ ਹੀ ਵਿਖਾਇਆ ਕਿਸੇ ਦਾ ਕੁਝ ਨਹੀਂ ਹੋਇਆ ਫਿਰ ਦੂਜਾ ਜਿਹੜਾ ਨੋਟੀਫਿਕੇਸ਼ਨ ਸੀ ਸਰਕਾਰ ਨੇ ਉਹ ਜਾਰੀ ਕੀਤਾ ਸੀ 24/9/2021 ਨੂੰ ਕਿ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪਾਈ ਪਾਈ ਮਰਲੇ ਦੇ ਪਲਾਟ ਦਿੱਤੇ ਜਾਣਗੇ ਸਮੂਹ ਡੀਡੀਪੀ ਸਾਹਿਬਾਨ ਸਮੂਹ ਏਡੀਸੀ ਵਿਕਾਸ ਤੇ ਬੀਡੀਪੀ ਸਾਹਿਬਾਨਾਂ ਨੂੰ ਜਿਹੜਾ ਸੀ ਹਾਜ਼ਰ ਕੀਤੀ ਗਈ ਸੀ ਕਿ ਇੱਕ اجلاس ਕਰਾ ਕੇ ਤੇ ਲੋਕਾਂ ਦੀ ਸੂਚੀ ਜਾਰੀ ਕੀਤੀ ਹੈ ਬੇਘਰੇ ਦੇ ਘਰਿਆਂ ਦੀ ਤੇ ਉਹ ਫਿਰ ਬਾਅਦ ਵਿੱਚ ਸਰਕਾਰ ਨੂੰ ਭੇਜੀ ਜਾਂ ਤੇ ਉਹਨਾਂ ਨੂੰ ਜਿਹੜੇ ਪਲਾਟ ਦਿੱਤੇ ਜਾਣਗੇ ਸਮੂਹ ਜਿਹੜੇ ਪਿਆਬ ਦੇ ਡੀਸੀ ਸਾਹਿਬਾਨ ਸੀ ਉਹਨਾਂ ਨੇ ਵੀ ਹਦਾਇਤ ਕੀਤੀ ਸੀ ਪਰ ਇਹ ਵੀ ਜਿਹੜਾ ਵਾ ਉਹ ਕਿਤੇ ਨੇ ਹੋਇਆ ਕਿਤੇ ਗਿਰਲੇਟਾਂ ਵਿੱਚ ਜਿਹੜੇ ਪੰਚਾਇਤ ਨੇ ਕਰਤਾ ਵੇ ਕਰਤਾ ਵੇ ਨਹੀਂ ਤੇ ਕੁਝ ਨਹੀਂ ਇਹਦੇ ਵਾਸਤੇ ਜਿਹੜਾ ਵਾ ਅਪਰਾਣਾ ਕੀਤਾ ਗਿਆ ਇਸ ਕਰਕੇ ਜਿਹੜਾ ਵਾ ਅੱਜ ਜਿਹੜਾ ਸਮੂਹ ਜਥੇਬੰਦੀਆਂ ਦੇ ਆਗੂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਪਹੁੰਚੇ ਸੀ ਵੀ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪਲਾਟ ਦਿੱਤੇ ਜਾਣ ਤਾਜੂ ਸਿਆਰੇ ਆਪਣਾ ਸਰ ਕਾਜ ਸਕਣ ਤੇ ਦੂਜਾ ਜਿਹੜਾ ਵਾ ਲਾਲ ਕੀ ਰਣਦਰ ਜਿਹੜੇ ਮਕਾਨ ਆਉਂਦੇ ਨੇ ਉਹਨਾਂ ਦਾ ਰਜਿਸਟਰੀਆਂ ਕਰ ਦਿੱਤ ਗਿਆ ਡੀਸੀ ਸਾਹਿਬ ਨੇ ਕੀ ਆਸ਼ਾ ਸੰਗਤ ਡੀਸੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਿਹੜਾ ਵਾ ਇਹ ਸਰਵਿਸ ਚਲਾ ਰਹੇ ਆ ਕਰ ਰਹੇ ਆ ਤੇ ਜਲਦੀ ਜਿਹੜਾ ਹੋ ਜਾਏਗਾ ਪਰ ਗੱਲ ਇੱਥੇ ਇਹ ਆਉਂਦੀ ਹੈ ਕਿ 16 ਤੋਂ ਲੈ ਕੇ ਅੱਜ ਤੱਕ 9 ਸਾਲ ਗੁਜ਼ਰ ਗਏ ਨੇ ਤੇ ਇਹ ਮੈਂ ਸਮਝਦਾ ਇਹਨੂੰ ਇਸ ਨਜ਼ਰ ਨਾਲ ਵੇਖਦਾ ਵਾਂ ਕਿ ਇਹ ਵੀ ਕਿਤੇ ਨਾ ਕਿਤੇ ਜਿਹੜਾ ਵਾ ਸਿਰਫ ਜਿਹੜਾ ਮੂਲਕ ਤੇ ਮਿੱਟੀ ਝਾੜਨ ਵਾਲੀ ਗੱਲ ਆ ਪਰ ਅਸੀਂ ਇੱਥੇ ਚੁੱਪ ਕਰਕੇ ਇਹਦੀ ਪਵਾਗੇ ਕਿਉਂਕਿ ਬਹੁਤ ਚਿਰ ਜਿਹੜਾ ਸਮਾਜ ਹੈ ਉਹ ਜਿਹੜਾ ਵਾ ਉਸਹਿਣ ਕਰਦਾ ਆ ਇਹਨਾਂ ਲੋਕਾਂ ਨੇ ਸਝ ਰਿਹਾ ਕਿ ਸ਼ਾਇਦ ਜਾਣਕਾਰੀ ਨਹੀਂ ਬਿਲਕੁਲ ਨਹੀਂ ਇਹੋ ਜੀ ਗੱਲ ਸਾਨੂੰ ਜਾਣਕਾਰੀ ਬਹੁਤ ਸਵਾਲ ਉੱਠਦਾ ਵਾ ਵੀ ਜੇ ਨਹੀਂ ਸੁਣ ਗਏ ਤੇ ਜਿਹੜੇ ਡਿਊਟੀ ਆਪਣੇ ਸਬ ਡਿਵੀਜ਼ਨ ਕਮਿਸ਼ਨਰ ਸਾਹਿਬਾਨ ਨੇ ਉਹਨਾਂ ਨੂੰ ਵੀ ਅਸੀਂ ਸੂਚਿਤ ਕਰਾਂਗੇ ਤੇ ਸਰਕਾਰ ਨੂੰ ਵੀ ਸੂਚਿਤ ਕਰਾਂਗੇ ਤੇ ਕੋਈ ਕੁਝ ਟਾਈਮ ਦੋਗੇ ਉਹਨਾਂ ਨੂੰ ਜਾਂ ਟਾਈਮ ਪੀੜਨ ਦੀ ਗੱਲ ਹੋਈ ਹੋਵੇ ਉਹਨਾਂ ਨੂੰ ਟੈਂਪੀਟਰ ਦੀ ਜਿਹੜੀ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ ਉਹਨਾਂ ਨੇ ਕਿਹਾ ਵੀ ਇਹ ਸਰਵਾ ਚੱਲ ਰਿਹਾ ਵਾ ਸਿੱਧੇ ਸਿੱਧੇ ਇਹ ਪੂਰਾ ਅਭਿਆਨ ਜਿਹੜਾ ਵਾ ਕਰਾਂਗੇ ਪਰ ਸਵਾਲ ਤੇ ਫੇਰ ਉਰਦਾ ਵਾ ਵੀ ਕਦੋਂ ਕੀਤਾ ਦੇਵਗੇ 9 ਸਾਲ ਥੋੜੇ ਨਹੀਂ ਹੁੰਦੇ ਤੇ ਉਹ ਖਾਲਸਾ ਜੀ ਢਾਂਡੇ ਵੱਲੋਂ ਮੀਟਿੰਗ ਕਰਕੇ ਕੋਈ ਟੈਂਪੀਟਰ ਦਿੱਤਾ ਜਾਏਗਾ ਅਸੀਂ ਬਿਲਕੁਲ ਅੱਗੇ ਜਿਹੜਾ ਵਾ ਸਾਂਝਾ ਐਕਸ਼ਨ ਫਰੰਟ ਦੇ ਵਿੱਚ ਜਿਹੜੇ ਲਗ ਲਗ ਆਗੂ ਨੇ ਉਹ ਇਹਦੇ ਉੱਤੇ ਫੈਸਲਾ ਲਵਾਂਗੇ ਸਰਦਾਰ ਜੋਗਰ ਸਿੰਘ ਜੀ ਆਏ ਨੇ ਇਹ ਦੱਸਣਗੇ ਜੋ ਵੀ ਆ ਅਸੀਂ ਫਿਰ ਉਸ ਹਾਲ ਦੇ ਨਾਲ ਅੱਗੇ ਲੈ ਕੇ ਚੱਲਾਂਗੇ ਆਪਣੇ ਇਹਨਾਂ ਮੁੱਦੇ ਠੀਕ ਹੈ ਜੀ ਦਾ ਖਾਲਸਾ ਵਾਹਿਗੁਰੂ ਕੀ ਫਤਿਹ ਦਾਸ ਜੋਗਾ ਸਿੰਘ ਮੋਟਾ ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਲਾਗੂ ਹੋਣ ਦੇ ਨਾਤੇ ਮੈਂ ਆਈਆਂ ਹਈਆਂ ਸਾਰੀਆਂ ਸੰਗਤਾਂ ਦਾ ਇੱਥੇ ਧੰਨਵਾਦ ਕਰਦੇ ਆਂ ਸਾਡੀਆਂ ਵੱਖ-ਵੱਖ ਜਥੇਬੰਦੀਆਂ ਨੇ ਇਹ ਸਾਂਝਾ ਐਕਸ਼ਨ ਫਰੰਟ ਦੇ ਵਿੱਚ ਕਿਰਦਾਰ ਲਿਆ ਜਿਹਦੇ ਵਿੱਚ ਖਾਸ ਤੌਰ ਤੇ ਭਾਈ ਗਗندر ਸਿੰਘ ਜੀ ਖਾਲਸਾ ਜੋ ਲੁਧਿਆਣੇ ਵਾਲੇ ਉਹ ਵੀ ਪਹੁੰਚੇ ਨੇ ਔਰ ਸਾਡੇ ਆਟੋ ਚਾਲਕ ਜੁਨੀਅਨ ਦੇ ਮੈਂਬਰ ਵੀ ਪਹੁੰਚੇ ਨੇ ਰੇੜੀ ਫੜੀ ਜੁਨੀਅਨ ਤੇ ਔਰ ਸਾਡੀਆਂ ਰਿੰਗਰੇਤਾ ਸਿੰਘ ਸਭਾ ਦੀਆਂ ਜਥੇਬੰਦੀਆਂ ਜਿੰਨੀਆਂ ਵੀ ਆ ਔਰ ਦੂਸਰਾ ਇਹਦੇ ਵਿੱਚ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਪਹੁੰਚੀਆਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆ ਬਾਕੀ ਤੁਹਾਨੂੰ ਸਾਰਾ ਬਾਬਾ ਜੀ ਜੀ ਮਾਨ ਨੇ ਤੇ ਆਪਣਾ ਹਰ ਜਵੇਂਦਰ ਸਿੰਘ ਜੀ ਮਾਨ ਨੇ ਦੱਸ ਹੀ ਦਿੱਤਾ ਕਿ ਕੀ ਸਾਡੀ ਮੀਟਿੰਗ ਹੋਈ ਆ ਔਰ ਇਸ ਮੀਟਿੰਗ ਤੋਂ ਬਾਅਦ ਜਿਹੜਾ ਅਗਲੇ ਮਹੀਨੇ ਜਿਹੜਾ ਵਾ ਸਾਰੀਆਂ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਇੱਕ ਜਿਹੜਾ ਅਸੀਂ ਜਿਹੜਾ ਆਪਣਾ ਪ੍ਰਦਰਸ਼ਨ ਜਿਹੜਾ ਇੱਕ ਸਰਕਾਰ ਨੂੰ ਕਰਾਂਗੇ ਜ਼ਰੂਰ ਤੇ ਕਰ ਇਹਨਾਂ ਨੂੰ ਪਤਾ ਲੱਗੇ ਵੀ ਸਮਾਜ ਜਿਹੜਾ ਵਾ ਜਾਗ ਪਿਆ ਵਾ ਠੀਕ ਹੈ ਤੇ ਹੁਣ ਅਸੀਂ ਬੋਲ-ਬੋਲ ਜਿਹੜੀਆਂ ਗੱਲਾਂ ਕਰਦੇ ਆ ਉਹ ਨਹੀਂ ਹਾਂਜੀ ਖਾਲਸਾ ਜੀ ਅਕਸਰ ਹੀ ਵੇਖਿਆ ਜਾਂਦਾ ਵੀ ਮੰਗ ਪੱਤਰ ਤੱਕ ਮੰਗ ਪੱਤਰ ਤੱਕ ਹੀ ਸੁਮਿਤ ਰਹਿੰਦੇ ਆ ਅੱਗੇ ਤੱਕ ਨਹੀਂ ਵੱਧ ਹਾਂ ਇਹ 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 ਬਹੁਤ ਜ਼ਰੂਰੀ ਆ ਕਿਉਂਕਿ ਮੰਗ ਪੱਤਰ ਜਿਹੜਾ ਵਾ ਉਹ ਫਿਰ ਉੱਥੇ ਦਾ ਉੱਥੇ ਰਹਿ ਜਾਂਦਾ ਵਾ ਪਰ ਇਹ ਜਿਹੜਾ ਵਾਲਮੀਕੀ ਸਮਾਜ ਔਰ ਸਾਡੀਆਂ ਮੱਧਵੀ ਸਿੱਖ ਸਮਾਜ ਦੀਆਂ ਜੋ ਜਿਹੜੀਆਂ ਜਥੇਬੰਦੀਆਂ ਨੇ ਅਸੀਂ ਆਪਣੀ ਲੜਾਈ ਲੜਨੇ ਆ ਇਹਨਾਂ ਦੇ ਕਿਸੇ ਅਧੀਨ ਲੜਾਈ ਲੜਦੇ ਔਰ ਪਹਿਲੀ ਲੜਾਈ ਆ ਜਿਹੜੀ ਆਪ ਇਹ ਲੜ ਰਹੇ ਠੀਕ ਹੈ ਜੀ ਇਸ ਕਰਕੇ ਐਰਕਾ ਜਿਹੜਾ ਵਾ ਸਰਕਾਰਾਂ ਨੂੰ ਕੋਈ ਵੀ ਗੁੰਗੀਆਂ ਵੱਡੀਆਂ ਸਰਕਾਰਾਂ ਨੂੰ ਕੋਲਮੋਣ ਗੱਲਾਂ ਨਹੀਂ ਕਰਨ ਦਿਤੀਆਂ ਗਿਆਣਗੀਆਂ ਕਿਉਂਕਿ 2027 ਵੀ ਆਉਣ ਵਾਲੀ ਆ ਇਹਨਾਂ ਨੂੰ ਨਰਪਕ ਜਿਹੜਾ ਵਾ ਫੈਸਲਾ ਲੈਣਾ ਪਊਗਾ ਔਰ ਜਿਹੜੀਆਂ ਸਾਡੀਆਂ ਇਹਨਾਂ ਨੇ ਸੁਵਿਧਾ ਜਿਹੜੇ ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਵੀ ਅੱਜ ਤੱਕ ਲਪਾਏ ਗਏ ਮਸਲੇ ਏ ਨਨ ਹੱਲ ਕਰਨੇ ਪੈਣਗੇ ਬਾਲ ਸਾਹਿਬ ਜੀ ਕਾਰਨ ਕੀ ਸਮੇਂ ਦੇ ਕਿਉਂਕਿ ਕਾਲੀ ਇੱਕ ਸਰਕਾਰ ਵੀ ਲਈ ਉਹਨਾਂ ਵੱਲੋਂ ਵੀ ਨੋਟੀਫਿਕੇਸ਼ਨ ਇਹੋ ਜਾਰੀ ਕੀਤਾ ਗਿਆ ਬਾਅਦ ਚੋ ਕਾਂਗਰਸ ਕਰਾ ਰਹੀ ਉਹਨਾਂ ਵੱਲੋਂ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਪਰ ਆਲਮ ਆਲਮ ਹੀ ਕੀਤਾ ਗਿਆ ਕੋਈ ਜੀ ਇੱਥੇ ਤੇ ਮੈਂ ਮੰਨਦਾ ਕਿ ਸਾਡੀਆਂ ਜਿਹੜੀਆਂ ਜਥੇਬੰਦੀਆਂ ਵਾਂ ਉਹਨਾਂ ਦੀ ਨਲਾਇਕੀ ਆ ਕਿਉਂਕਿ ਖਾਸ ਕਰਕੇ ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ ਵਾਂ ਇੱਕ ਤੇ ਮੈਂ ਜਥੇਬੰਦੀਆਂ ਨੂੰ ਇਹ ਵੀ ਸचेत ਕਰਨਾ ਚਾਹੁੰਦਾ ਕਿ ਸਾਡੇ ਵਿੱਚੋਂ ਬਣੇ ਵਾਲੇ ਸਿੰਘ ਨੇ ਔਰ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਗੁਰੂ ਸਾਹਿਬ ਨੇ ਸਾਨੂੰ ਗੁਰੂ ਕੇ ਬੇਟੇ ਦਾ ਵਰਦਾਨ ਦਿੱਤਾ ਔਰ ਦੂਸਰੇ ਬੰਨੇ ਕੁਝ ਅਧੀਆਂ ਕਹਿੰਦੀਆਂ ਕਿ ਦਲਿਤ ਦੱਬੇ ਕੁਚਲੇ ਲੋਕ ਆ ਠੀਕ ਹੈ ਜੀ ਅਸਾਨੂੰ ਉਹ ਹੀਣ ਭਾਵਨਾ ਕਰਕੇ ਉਹ ਉੱਠਣ ਨਹੀਂ ਦਿੰਦੇ ਉਹਨਾਂ ਨੂੰ ਇਹ ਗੱਲ ਦੀ ਚੇਤਾਵਨੀ ਦਿੰਨੇ ਆ ਕਿ ਜਿਹੜਾ ਸਾਡੇ ਸਮਾਜ ਨੂੰ ਜਿਹੜੇ ਸਾਡੇ ਬੰਦੇ ਕਿੰਨੇ ਭਲੇ ਆ ਐਵੇਂ ਨਾ ਉਹਨਾਂ ਨੂੰ ਜਿਹੜੀ ਆ ਜਿਹੜੀ ਸਿਆਸੀ ਤੁਸੀਂ ਆਪ ਸਿਆਸਤ ਖੇਡਦੇ ਜੇ ਔਰ ਇਹਨਾਂ ਲੋਕਾਂ ਨੂੰ ਗੁੰਮਰਾਹ ਕਰਦੇ ਜੇ ਉਹ ਗੁੰਮਰਾਹ ਕਰਨਾ ਬੰਦ ਕਰ ਦੋ ਜੇਕਰ ਲੜਾਈ ਲੜਨੀ ਆ ਤੇ ਸਮਾਜ ਦੇ ਮੁੱਦਿਆਂ ਤੇ ਲੜੋ ਤੇ ਅਸੀਂ ਤੁਹਾਡੇ ਨਾਲ ਇੱਕ ਖਾਲਸਾ ਜੀ ਅੱਜ ਕੱਲੇ ਅੰਮ੍ਰਿਤਸਰ ਚ ਮੰਗ ਪੱਤਰ ਦਿੱਤਾ ਗਿਆ ਜਾਂ ਪੂਰੇ ਪੰਜਾਬ ਚ ਅੱਜ ਦਾ ਜਿਹੜਾ ਉਹ ਮੰਗ ਪੱਤਰ ਜੀ ਸਾਡਾ ਹੈਗਾ ਹੀ ਅੰਮ੍ਰਿਤਸਰ ਦਾ ਔਰ 7 ਤਰੀਕ ਨੂੰ ਅਸੀਂ ਡੀਸੀ ਜਿਹੜਾ ਵਾ ਗੁਰਦਾਸਪੁਰ ਤੇ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਵੀ ਦਵਾਂਗੇ ਉਸ ਤੋਂ ਬਾਅਦ ਫਿਰ ਜਿਹੜਾ ਮਾਜੀ ਦਾ ਐਕਸ਼ਨ ਹੋ ਜਾਏ ਠੀਕ